ਬੇਈਮਾਨ ਆ ਤੇ ਪ੍ਰਬੰਧਕ ਕਮੇਟੀ ਦਾ ਸਟਾਫ ਤੇ ਉਹਦੇ ਮਾਲਕ। ਖਜ਼ਾਨਾ ਹੀ ਖਾਲੀ ਹੋ ਜਾਏ, ਲਾਇਬ੍ਰੇਰੀ ਪੂਰੀ ਖਾਲੀ ਹੋ ਜਾਏ ਤੇ ਸਾਨੂੰ ਜਵਾਬ ਨਾ ਮਿਲੇ ਅੱਜ ਤੱਕ।
ਧਾਮੀ ਹੁਣੀ ਲੰਬੇ ਸਮੇਂ ਤੋਂ ਪ੍ਰਧਾਨ ਨੇਗੇ, ਜਦੋਂ ਵੀ ਕੋਈ ਬਾਦਲ ਪਰਿਵਾਰ ਤੇ ਗੱਲ ਆਉਂਦੀ ਹੈ ਤਾਂ ਉਹ ਬੜੀ ਛੇਤੀ ਜਵਾਬ ਦਿੰਦੇ ਨੇ।
ਪ੍ਰਧਾਨ ਹੋਵੇ, ਇਹ ਸਾਡਾ ਜਥੇਦਾਰ ਹੋਵੇ ਗੜਗੱਜ ਸਿੰਘ, ਇਹਨਾਂ ਦੀ ਵਫਾ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ, ਗੁਰੂ ਘਰ ਨਾਲ ਨਹੀਂ, ਇਹਨਾਂ ਦੀ ਵਫਾ ਬਾਦਲ ਪਰਿਵਾਰ ਨਾਲ। ਚਾਰ ਸਕੱਤਰਾਂ ਸਾਇੰਸੀ ਤੇ ਉੱਤੇ ਲਿਖਿਆ ਸੀ ਇੰਨੀਆਂ ਇੰਨੇ ਸਰੂਪ ਇਹ ਬੰਦੇ ਆਉਣਗੇ, ਉਹਨਾਂ ਨੂੰ ਚੁਕਾ ਦਿੱਤੇ ਜਾਣ। ਉਹ ਸਲਿੱਪਾਂ ਇਨਕੁਆਇਰੀ ਦਾ ਹਿੱਸਾ ਨਹੀਂ ਬਣਦੀਆਂ, ਉਹ ਇਹਨਾਂ ਲੈ ਕੇ ਜੇਬ 'ਚ ਪਾ ਲਈਆਂ। ਜਿੰਨੀ ਦੇਰ ਤੱਕ ਕਮੇਟੀ ਸਹਿਯੋਗ ਨਹੀਂ ਦਊਗੀ, ਉਨੀ ਦੇਰ ਸਿੱਟ ਕੀ ਕਰੂਗੀ? ਬਾਦਲ ਪਰਿਵਾਰ ਨੂੰ ਉਹਨਾਂ ਨੇ ਸੈਂਟਰ ਸਰਕਾਰ ਨੇ ਖੁੱਲ੍ਹ ਦਿੱਤੀ ਹੈ ਤੇ ਇਹ ਸੈਂਟਰ ਸਰਕਾਰ ਦੀ ਦਖਲਅੰਦਾਜ਼ੀ ਕਰਕੇ ਹੋ ਰਹੀ ਆ ਨਾ। ਦੋ ਸੌ ਸਤਾਹਠ ਸਰੂਪ ਘੱਟ ਨੇ ਤੇ ਉਹਨੇ ਕਿਹਾ ਵੀ ਇਹ ਘੱਟ ਨੇ, ਮੈਂ ਚਾਰਜ ਲੈਣਾ, ਮੈਨੂੰ ਪੂਰੇ ਕਰਕੇ ਦਿਓ।
ਹੂੰ
ਉਹਨਾਂ ਨੇ ਵੀ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ, ਇਹਨਾਂ ਨੇ ਬੁੱਕਲ 'ਚ ਲੱਡੂ ਭੋਰੇ। ਫਿਰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਸਰੂਪ ਤਿਆਰ ਕਰਕੇ ਰੱਖ ਦਈਏ,
ਹੂੰ
ਫਿਰ ਛਾਪੇ ਗਏ। ਬਾਦਲ ਦੀ ਵਫਾ ਦੇ ਵਿੱਚ ਉਹ ਬੇਵਫਾਈ ਕਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਨੂੰ।
ਕਿ ਬਾਦਲ ਪਰਿਵਾਰ ਕੋਲੇ ਕੀ ਹੱਕ ਹੈ ਕਿ ਉਹ ਐਸਜੀਪੀਸੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਇੰਨੀ ਦਖਲਅੰਦਾਜ਼ੀ ਕਰ ਰਹੇ? ਉਹਨਾਂ ਕੋਲੇ ਇਹੋ ਜਿਹੀ ਕੀ ਪਾਵਰ ਹੈ?
ਦੇਖੋ, ਬਾਦਲ ਪਰਿਵਾਰ ਨੇ ਇਹਨੂੰ ਆਪਣੇ ਪਰਿਵਾਰ ਦੀ ਜਾਇਦਾਦ ਬਣਾ ਲਿਆ। ਗੜਗੱਜ ਵਰਗੇ ਜਿਹੜੇ ਚੱਪਲਾਂ ਚੁੱਕ ਕੇ ਅੱਗੇ ਖੜੀਆਂ ਪਾਉਂਦੇ ਆ, ਉਹਨਾਂ ਦੀਆਂ ਜਨਾਨੀਆਂ ਦੇ ਪੈਰ ਧੋਂਦੇ ਆ ਹਰਿਮੰਦਰ ਸਾਹਿਬ ਗਈਆਂ ਦੇ, ਉਹਨਾਂ ਨੂੰ ਜਥੇਦਾਰ ਬਣਾਉਣ ਲੱਗ ਪਏ।
ਕਿੰਨੀ ਮਰਿਆਦਾ ਰਹਿ ਗਈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ?
ਗੜਗੱਜ ਵਰਗੇ ਤੇ ਅਕਾਲ ਤਖਤ ਦੇ ਜਥੇਦਾਰ ਨਹੀਂ ਕਹੇ ਜਾ ਸਕਦੇ, ਤੇ ਕਲੰਕ ਕਹਿ ਸਕਦੇ। ਜਥੇਦਾਰ ਰਾਤ ਨੂੰ ਦੋ ਵਜੇ ਚੋਰਾਂ ਦੀ ਤਰ੍ਹਾਂ ਪੱਗ ਲਵੇ ਤੇ ਕਿਉਂ ਲਵੇ?
ਗਿਆਨੀ ਹਰਪ੍ਰੀਤ ਸਿੰਘ ਸਾਰਾ ਕੁਝ ਛੱਡ ਕੇ ਸਿਆਸਤ ਚ ਆ ਗਏ, ਉਸ ਅਹੁਦੇ ਦੀ ਜਿਹੜੀ ਮਰਿਆਦਾ ਲੋਕਾਂ ਦੇ ਵਿੱਚ ਸੀ, ਇਹਨੂੰ ਕਿਵੇਂ ਦੇਖਦੇ?
ਗੜਗੱਜ ਸਿੰਘ ਦੇ ਵੱਡੇ ਭਰਾ ਹੀ ਨੇ।
ਸਤਿ ਸ਼੍ਰੀ ਅਕਾਲ ਜੀ, babushahi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਜੋਤ ਕੌਰ ਸਿੱਧੂ ਤੇ ਗੱਲਬਾਤ ਦੇ ਲਈ ਅੱਜ ਸਾਡੇ ਨਾਲ ਨੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ। ਗੱਲਬਾਤ ਦੇ ਵਿਸ਼ੇ ਬੜੇ ਨੇ, ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਉਹਨਾਂ ਦਾ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਜੈ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ। ਜੀ, ਸਭ ਤੋਂ ਪਹਿਲਾਂ ਗੱਲ ਹੈ ਜਿਹੜੀ ਭਾਈ ਸਾਹਿਬ ਉਹ ਮਹਾਰਾਜ ਦੇ ਸਰੂਪ ਦੀ ਕਰਾਂਗੇ।
ਜੀ
ਮਹਾਰਾਜ ਦੇ ਸਰੂਪ ਜਿਹੜੇ ਗਾਇਬ ਹੋਏ ਨੇ, ਚਰਚਾ ਛਿੜੀ ਹੈ, ਸਿੱਟ, ਸ੍ਰੀ ਅਕਾਲ ਤਖਤ ਸਾਹਿਬ, ਐਸਜੀਪੀਸੀ, ਸਰਕਾਰ, ਸਾਰਾ ਕੁਝ ਆਮੋ ਸਾਹਮਣੇ ਹੈ।
ਜੀ।
ਇਹ ਤਾਂ ਸਭ ਨੂੰ ਪਤਾ ਹੈ ਕਿ ਉਹ ਸਰੂਪ ਦਾ ਰੌਲਾ ਪਿਆ ਹੋਇਆ ਵੀ ਗਾਇਬ ਹੋਏ, ਪਰ ਸਹੀ ਮਾਇਨਿਆਂ ਦੇ ਵਿੱਚ ਉਹ ਸਰੂਪ ਗਿਣਤੀ, ਪਹਿਲਾਂ ਤਾਂ ਸਵਾਲ ਇਹ ਵੀ ਗਿਣਤੀ ਸਹੀ ਦੱਸ ਰਹੇ ਨੇ, ਦੂਜੀ ਗੱਲ ਇਹ ਚਰਚਾ ਛਿੜੀ ਕਿੱਥੋਂ, ਕਿਵੇਂ ਪਤਾ ਲੱਗਿਆ ਵੀ ਸਰੂਪ ਮਹਾਰਾਜ ਦੇ ਗਾਇਬ ਹੋਏ ਨੇ, ਕਿੱਥੋਂ ਬਾਹਰ ਨਿਕਲੀ ਗੱਲ ਤੇ ਜਿਸ ਤੋਂ ਬਾਅਦ ਇਹ ਰੌਲਾ ਵਧਿਆ? ਦਰਅਸਲ ਇਹ ਮੁੱਦਾ ਹੁਣ ਆਇਆ ਕਿੱਥੋਂ, ਇੰਨੇ ਸਮੇਂ ਬਾਅਦ ਦੱਬਿਆ ਦਬਾਇਆ ਨਿਕਲਿਆ ਕਿਵੇਂ ਬਾਹਰ?
ਅਸਲ 'ਚ ਸਰੂਪ ਜਿਹੜੇ ਗਾਇਬ ਹੋਏ ਨੇ ਨਾ, ਉਹ ਇੱਕ ਤੇ ਹੋਏ ਨੇ ਪੁਰਾਤਨ ਸਰੂਪ, ਜਿਹੜੇ ਹੱਥ ਲਿਖਤ ਸਰੂਪ ਜਿੰਨੇ ਵੀ ਸੀ, ਦੋ ਦੋ ਤਿੰਨ ਤਿੰਨ ਸਦੀਆਂ ਪੁਰਾਣੇ, ਚਾਰ ਚਾਰ ਸਦੀਆਂ ਪੁਰਾਣੇ, ਜਿਨ੍ਹਾਂ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਾਈਨ, ਗੁਰੂ ਤੇਗ ਬਹਾਦਰ ਸਾਹਿਬ ਦੇ ਸਾਈਨ, ਉਹ ਮਿਲਟਰੀ ਲੈ ਗਈ ਸੀ ਬਲੂ ਸਟਾਰ 'ਚ
ਅੱਛਾ ਜੀ।
ਸਾਰੀ ਲਾਇਬ੍ਰੇਰੀ। ਉਹ ਲਾਇਬ੍ਰੇਰੀ ਜਦੋਂ ਵਾਪਸ ਆਈ ਸਾਰੀ, ਤੇ ਉਹ ਆਈ ਤਕਰੀਬਨ ਨੱਬੇ ਦੇ ਆਸ-ਪਾਸ।
ਉਹਦੇ ਵਿੱਚ ਉਹਨਾਂ ਨੇ ਜਿਹੜੇ ਸਰੂਪ ਲੈ ਕੇ ਗਏ ਸੀ, ਉਹ ਦੋ ਸੌ ਪੰਜ ਸਰੂਪ ਸੀ ਪੁਰਾਤਨ, ਵੱਡੇ ਤੇ ਛੋਟੇ ਆਕਾਰ ਦੇ, ਅਠਾਈ ਹੁਕਮਨਾਮੇ, ਦੋ ਦਸਮ ਗ੍ਰੰਥ ਪੁਰਾਤਨ, ਦੋ ਜਨਮ ਸਾਖੀਆਂ ਦੇ ਖਰੜੇ। ਇਹ ਆਏ ਤਿੰਨ ਕਿਸ਼ਤਾਂ 'ਚ ਰਿਸੀਵ ਕੀਤੇ ਗਏ। ਰਿਸੀਵ ਕਰਨ ਵਾਲਿਆਂ ਦੇ ਸਾਈਨ ਨੇ ਸੀ ਬੀ ਆਈ ਕੋਲ। ਉਦੋਂ ਬਾਅਦ ਫਿਰ ਉਹ ਜਦੋਂ ਦਿੱਤੇ ਤੇ ਉਦੋਂ ਪੁਰਾਣੀਆਂ ਅਖਬਾਰਾਂ ਦੇ ਵਿੱਚ ਉਹਨਾਂ ਦੇ ਤਸਵੀਰਾਂ ਨੇ, ਤੇ ਉਦੋਂ ਬਾਅਦ ਉਹ ਲਾਇਬ੍ਰੇਰੀ ਦੇ ਵਿੱਚ ਐਂਟਰ ਕੀਤੇ ਤੇ ਇੰਦਰਾਜ ਦਰਜ ਨੇ ਜਿਹੜੇ ਰਜਿਸਟਰ ਹੁੰਦੇ ਆ,
ਜੀ।
ਵੇਰਵਾ ਉਹਦੇ ਵਿੱਚ ਵੀ ਇੰਨੇ ਸਰੂਪ ਦਿੱਲੀ ਤੋਂ ਆਏ। ਫਿਰ ਅਲਮਾਰੀਆਂ ਦੇ ਉੱਤੇ ਲਿਖਿਆ ਕਿ ਦਿੱਲੀ ਸੀ ਬੀ ਆਈ ਵੱਲੋਂ ਰਿਟਰਨ ਸਮਾਨ ਇਸ ਅਲਮਾਰੀ 'ਚ, ਇਸ ਅਲਮਾਰੀ 'ਚ, ਇਸ ਚਿੱਟਾਂ ਲੱਗੀਆਂ ਹਾਲੇ ਤੱਕ।
ਅੱਛਾ ਜੀ।
ਅੱਜ ਉਹ ਅਲਮਾਰੀਆਂ ਖਾਲੀ ਨੇ,
ਹੂੰ।
ਉਹ ਨਹੀਂ ਮਿਲ ਰਹੇ। ਉਹਦੇ ਲਈ ਤਕਰੀਬਨ ਵੀਹ ਸਾਲ ਤੋਂ ਜਦੋਜਹਿਦ ਹੋ ਰਹੀ ਆ। ਜਿਹੜੇ ਸਾਡੇ ਵਰਗੇ ਰੌਲਾ ਪਾਉਣ ਡਏ ਆ ਕਿ ਵੀ ਤੁਸੀਂ ਉਹ ਦੱਸੋ ਸਾਨੂੰ ਕਿੱਥੇ ਗਏ, ਪਰ ਕਮੇਟੀ ਦੱਸ ਨਹੀਂ ਰਹੀ। ਇੱਕ ਤੇ ਉਹ ਨੇ, ਇੱਕ ਹੈ ਨੇ ਤਿੰਨ ਸੌ ਅਠਾਈ ਸਰੂਪ।
ਜੀ।
ਇਹਨਾਂ ਦਾ ਕਿਸੇ ਵੀ ਆਪੋਜੀਸ਼ਨ ਨੇ, ਕਿਸੇ ਨੇ ਵੀ, ਮੇਰੇ ਵਰਗੇ ਨੇ ਜਾਂ ਕਿਸੇ ਪੱਤਰਕਾਰ ਨੇ ਇਹ ਮਸਲਾ ਨਹੀਂ ਚੁੱਕਿਆ। ਇਹ ਮਸਲਾ ਜਦੋਂ ਇਹ ਕਮਲਜੀਤ ਸਿੰਘ ਮੈਨੇਜਰ ਜਿਹੜਾ ਸੀਗਾ ਗੁਰੂ ਗ੍ਰੰਥ ਸਾਹਿਬ ਭਵਨ ਦੇ ਵਿੱਚ, ਜਿਹਦੇ ਕੋਲ ਸਰੂਪ ਆਉਂਦੇ ਸੀ ਤਿਆਰ ਹੋ ਕੇ, ਤੇ ਉਹਦੇ ਕੋਲ ਇੱਕ ਫਾਈਲ ਆਉਂਦੀ ਸੀ, ਐਡਰੈਸ ਆਉਂਦਾ ਸੀ, ਲੇਜ਼ਰ ਬੁੱਕ ਦਾ ਲਿਖਿਆ ਹੋਇਆ ਸਾਰਾ ਉਹ ਬਿੱਲ ਆਉਂਦਾ ਸੀ, ਤੇ ਉਹ ਉਹਨੂੰ ਆਰਡਰ ਹੁੰਦਾ ਵੀ ਇਹ ਸਰੂਪ ਇਸ ਐਡਰੈਸ ਤੇ ਇੰਨੇ ਸਰੂਪ ਜਾਣ ਲਈ ਤਿਆਰ ਕੀਤੇ ਜਾਣ।
ਅੱਛਾ ਜੀ।
ਉਹ ਫਿਰ ਉਹ ਉਹ ਬੱਸ ਤਿਆਰ ਹੁੰਦੀ ਸੀ, ਪੰਜ ਪਿਆਰੇ ਤਿਆਰ ਹੁੰਦੇ ਸੀ, ਨਾਲ ਮੈਨੇਜਰ ਜਾਂਦਾ ਸੀ ਤੇ ਨਾਲ ਬਿੱਲ ਜਾਂਦਾ ਸੀ, ਤੇ ਉਹ ਸਰੂਪ ਚਲੇ ਜਾਂਦੇ। ਉਹ ਮੈਨੇਜਰ ਦੀ ਜਦੋਂ ਬਦਲੀ ਹੋਈ ਤੇ ਉਹ ਜਦੋਂ ਉਹਨੂੰ ਚੇਂਜ ਕਰਨ ਵਾਲਾ, ਉਹ ਚਾਰਜ ਲੈਣ ਵਾਲਾ ਦੂਸਰਾ ਮੈਨੇਜਰ ਆਇਆ, ਉਹਨੇ ਉਹ ਗਿਣੇ
ਅੱਛਾ ਜੀ।
ਨਾਲ ਆਪਣੀ ਜਿਹੜਾ ਉੱਥੋਂ ਦਾ ਰਿਕਾਰਡ ਮੁਤਾਬਕ, ਉਹ 'ਚ ਦੋ ਸੌ ਸਤਾਹਠ ਸਰੂਪ ਘੱਟ ਨਿਕਲੇ।
ਹੂੰ। ਇਹ ਲਗਭਗ ਕਿਹੜੇ ਸਾਲ ਦੀ ਗੱਲ ਹੈ ਜੀ?
ਇਹ ਤਕਰੀਬਨ ਚਾਰ ਪੰਜ ਸਾਲ ਹੋ ਗਏ।
ਜੀ।
ਉਦੋਂ ਜਦੋਂ ਦੋ ਸੌ ਸਤਾਹਠ ਸਰੂਪ ਘੱਟ ਨਿਕਲੇ ਤਾਂ ਉਹਨੇ ਕਿਹਾ ਵੀ ਇਹ ਘੱਟ ਨੇ, ਮੈਂ ਚਾਰਜ ਲੈਣਾ, ਮੈਨੂੰ ਪੂਰੇ ਕਰਕੇ ਦਿਓ।
ਹੂੰ।
ਉਦੋਂ ਇਹ ਗੱਲ ਸਾਹਮਣੇ ਆਈ
ਅੱਛਾ।
ਸਾਹਮਣੇ ਆਈ ਤੇ ਫਿਰ ਉਹ ਪੜਤਾਲ ਕਮੇਟੀ ਬੈਠੀ, ਫਿਰ ਉਹਨਾਂ ਨੇ ਵੀ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ, ਇਹਨਾਂ ਨੇ ਬੁੱਕਲ 'ਚ ਲੱਡੂ ਭੋਰੇ। ਫਿਰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਸਰੂਪ ਤਿਆਰ ਕਰਕੇ ਰੱਖ ਦਈਏ,
ਹੂੰ।
ਫਿਰ ਛਾਪੇ ਗਏ।
ਉਹ ਰਿਕਾਰਡ ਤੋਂ ਵੱਧ ਹੇਰਾ ਫੇਰੀ ਨਾਲ ਛਾਪ ਕੇ ਤਿਆਰ ਕਰਨ ਲਈ ਕੋਸ਼ਿਸ਼ ਕੀਤੀ, ਪਰ ਹੋਏ ਨਹੀਂ।
ਅੱਛਾ ਜੀ।
ਤੇ ਉਹਦੇ ਬਾਅਦ ਫਿਰ ਇਹ ਰੌਲਾ ਪੈ ਗਿਆ। ਜਦੋਂ ਰੌਲਾ ਪੈ ਗਿਆ ਤੇ ਉਦੋਂ ਫਿਰ ਇਹਨਾਂ ਨੇ ਇਹ ਹਰਪ੍ਰੀਤ ਸਿੰਘ ਹੁੰਦਾ ਸੀ ਇਹਨਾਂ ਦਾ ਜਥੇਦਾਰ, ਉਹਨੇ ਇੱਕ ਆਪਣਾ ਮਰਜ਼ੀ ਦਾ ਲਿਆ ਕੇ, ਉਹਦਾ ਦੋਸਤ ਸੀਗਾ ਉਧਰ ਤੇਲੰਗਾਨਾ ਦੇ ਵਿੱਚ ਐਡਵੋਕੇਟ, ਉਹਨੂੰ ਉਹਨੇ ਕਮਿਸ਼ਨ ਬਣਾਤਾ। ਉਹਦਾ ਬਣਾਇਆ ਤਾਂ ਸੀਗਾ ਜੱਜ ਦਾ, ਪਰ ਜੱਜ ਨੂੰ ਜਦੋਂ ਉਹਨਾਂ ਨੇ ਦੱਸਿਆ ਕੰਮ ਵੀ ਆਹ ਕੰਮ ਤੇ ਇਸ ਤਰ੍ਹਾਂ ਤੇ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ, ਉਹ ਕਹਿੰਦੀ ਇਹ ਕਿਸ ਤਰ੍ਹਾਂ ਕਰਨਾ ਹੈ ਮੈਂ ਦੱਸੂਗੀ,
ਹੂੰ।
ਵੀ ਤੁਸੀਂ ਨਹੀਂ ਮੈਨੂੰ ਦੱਸੋਗੇ ਮੈਂ ਕਿੱਦਾਂ।
ਅੱਛਾ, ਲੇਡੀ ਜੱਜ ਸੀ।
ਹਾਂ, ਉਹ ਉਹ ਛੱਡ ਗਈ। ਤੇ ਉਹਦੇ ਬਾਅਦ ਉਹਦੇ ਨਾਲ ਇੱਕ ਸੀਏ ਸੀ ਲੜਕੀ, ਇੱਕ ਐਡਵੋਕੇਟ ਸੀ ਲੜਕੀ, ਤੇ ਇਹ ਲੱਗ ਗਈਆਂ। ਤੇ ਉਹ ਤੇਲੰਗਾਨਾ ਦਾ ਇੱਕ ਇਹਦਾ ਦੋਸਤ ਹੈ ਇਹਦਾ, ਹਾਂ, ਹਰਪ੍ਰੀਤ ਸਿੰਘ ਦਾ, ਉਹਨੂੰ ਲਾਤਾ।
ਹਰਪ੍ਰੀਤ ਸਿੰਘ ਉਹਨਾਂ ਦਾ ਹੀ ਜੀ,
ਉਹਨੇ ਜਿਹੜੀ ਇਨਕੁਆਇਰੀ ਕੀਤੀ ਤੇ ਉਹਦੇ ਵਿੱਚ ਵੀ ਇੱਕ ਇਨਕੁਆਇਰੀ ਸੀਗੀ ਜਿਹੜੀ ਸਾਡੀ ਜਾਣਕਾਰੀ ਮੁਤਾਬਕ, ਜਿਹਦੇ ਤੇ ਹਰੇਕ ਪੇਜ ਤੇ ਸਾਰਿਆਂ ਦੇ ਸਾਈਨ ਸੀ, ਤਿੰਨਾਂ ਦੋ ਦੋ ਕੁੜੀਆਂ ਦੇ, ਇੱਕ ਇਹਦੇ।
ਹੂੰ।
ਉਹਦੇ ਉਹਦੇ ਵਿੱਚ ਵੀ ਨਿਕਲਿਆ ਕਿ ਵੀ ਇੰਨੇ ਅੰਗ ਜਿਹੜੇ ਆ ਉੱਥੇ ਬਹੁਤ ਬੁਰੀ ਤਰ੍ਹਾਂ ਰੁਲਦੇ ਪਏ ਸੀ, ਭੰਨੇ ਹੋਏ ਸੀ, ਉਹਨਾਂ ਦੇ ਪੈਰਾਂ ਥੱਲੇ ਆਉਂਦੇ ਸੀ, ਤੇ ਉਹਦੀਆਂ ਤਸਵੀਰਾਂ ਖਿੱਚੀਆਂ। ਉਹ ਤਸਵੀਰਾਂ ਸਾਡੇ ਕੋਲ ਵੀ ਆਈਆਂ, ਅਸੀਂ ਬੜਾ ਵੱਡਾ ਪ੍ਰੋਟੈਸਟ ਕੀਤਾ। ਤੇ ਇਹ ਇਹ ਵੀ ਉਹਨੇ ਨਾਲ ਲਿਖਤਾ ਵੀ ਇਹ ਇਹਦੇ ਨਾਲੋਂ ਵੱਡੀ ਬੇਅਦਬੀ ਕਿਤੇ ਨਹੀਂ ਹੋ ਰਹੀ ਸਾਡੇ।
ਹੂੰ।
ਉਹਦੇ ਵਿੱਚ ਉਹਨੇ ਜਦੋਂ ਰਿਕਾਰਡ ਚੈੱਕ ਕਰਕੇ ਤੇ ਸਾਰਾ ਫਾਈਨਲ ਕੀਤਾ ਤੇ ਉਹ ਕਹਿੰਦਾ ਇਹ ਦੋ ਸੌ ਸਤਾਹਠ ਨਹੀਂ, ਤਿੰਨ ਸੌ ਅਠਾਈ ਸਰੂਪ ਨੇ,
ਅੱਛਾ ਜੀ, ਘੱਟ ਗਏ, ਵੱਧ ਗਏ।
ਤਿੰਨ ਸੌ ਅਠਾਈ ਸਰੂਪ ਉਹਨੇ ਕਹੇ ਜਿਨ੍ਹਾਂ ਜਿਹਨੂੰ ਇਹਨੇ ਇਨਕੁਆਰੀ ਤੇ ਬਿਠਾਇਆ ਆਪ।
ਹੂੰ। ਅੱਛਾ ਜੀ।
ਫਿਰ ਉਸ ਇਨਕੁਆਰੀ ਨੂੰ ਚੇਂਜ ਕੀਤਾ, ਥੋੜ੍ਹਾ ਜਿਹਾ ਚੇਂਜ ਕੀਤਾ ਦਮਦਮਾ ਸਾਹਿਬ ਜਾ ਕੇ ਵੱਖਰਾ, ਤੇ ਉਹ ਫਿਰ ਵੱਖਰੀ ਜਦੋਂ ਫਾਈਲ ਬਣੀ ਤੇ ਉਹਦੇ ਹਰੇਕ ਪੇਜ ਤੇ ਕੋਈ ਸਾਈਨ ਨਹੀਂ, ਅਖੀਰ ਤੇ ਇੱਕੋ ਹੀ ਪੇਜ ਤੇ ਸਾਈਨ ਹੈ ਈਸ਼ਰ ਸਿੰਘ ਦੇ।
ਹਾਂਜੀ।
ਉਹਦੇ ਬਾਅਦ ਸਾਨੂੰ ਅੱਜ ਤੱਕ ਪੱਲਾ ਨਹੀਂ ਫੜਾਇਆ ਇਸ ਪ੍ਰਬੰਧਕ ਕਮੇਟੀ ਨੇ
ਹੂੰ।
ਕਿ ਇਹ ਸਰੂਪ ਜਿਹੜੇ ਆ। ਤੇ ਅਸਲ ਗੱਲ ਇਹ ਸੀ ਕਿ ਜਿਹੜਾ ਸੀਗਾ ਮੈਨੇਜਰ ਜਿੱਥੋਂ ਚਾਰਜ ਲਿਆ, ਉਹਨੇ ਕਿਹਾ ਜੀ ਇਹ ਜਿਹੜੇ ਸਰੂਪ ਘਟਦੇ ਨੇ ਇਹ ਪੂਰੇ ਨੇ, ਪਰ ਆਹ ਚਾਰ ਸਲਿੱਪਾਂ ਨੇ ਜਿਹੜੀਆਂ ਤੁਸੀਂ ਇਹਨਾਂ ਨੂੰ ਕਾਊਂਟ ਨਹੀਂ ਕਰ ਰਹੇ, ਹਾਂ, ਇਹ ਕਾਊਂਟ ਇਸ ਕਰਕੇ ਨਹੀਂ, ਉਹਨਾਂ ਤੇ ਐਡਰੈਸ ਹੈ ਨਹੀਂ ਸੀ, ਉਹਨਾਂ ਤੇ ਚਾਰ ਸਕੱਤਰਾਂ ਦੇ ਸਾਈਨ ਸੀਗੇ, ਚੀਫ ਸਕੱਤਰ ਦੇ, ਇੱਕ ਗੁਰਬਚਨ ਸਿੰਘ ਜਿਹੜਾ ਗੁਰੂ ਗ੍ਰੰਥ ਸਾਹਿਬ ਭਵਨ ਦਾ ਸਕੱਤਰ ਉਹਦੇ, ਇੱਕ ਤੇ ਅਲੀ ਅਲੀ ਆ ਕੋਈ ਉਹਦੇ, ਤੇ ਚਾਰ ਸਕੱਤਰਾਂ ਦੇ ਸਾਈਨ ਸੀ।
ਮੈਚ ਨਹੀਂ ਹੋ ਰਹੀਆਂ ਇਹ। ਹੂੰ।
ਤੇ ਉੱਤੇ ਲਿਖਿਆ ਸੀ ਇੰਨੀਆਂ ਇੰਨੇ ਸਰੂਪ ਇਹ ਬੰਦੇ ਆਉਣਗੇ, ਉਹਨਾਂ ਨੂੰ ਚੁਕਾ ਦਿੱਤੇ ਜਾਣ।
ਜਿਵੇਂ ਕੋਈ ਚੀਜ਼ ਹੁੰਦੀ ਆ।
ਹਾਂ, ਉਹ ਉਹ ਹੁਣ ਉਹ ਕਿਹੜੀ ਜਗ੍ਹਾ ਤੋਂ ਆਏ ਬੰਦੇ, ਕਿੱਥੇ ਇਹਨੇ ਜਾਣ ਲਈ ਕਿਹਾ, ਇਹ ਉਹਨੂੰ ਨਹੀਂ ਪਤਾ।
ਹੂੰ।
ਇਹਨੇ ਕਿਹਾ ਮੈਨੂੰ ਤੇ ਆ ਚਾਰ ਸਲਿੱਪਾਂ ਆਈਆਂ ਤੇ ਇਹਨਾਂ ਦਾ ਹੁਕਮ ਆਇਆ ਤੇ ਮੈਂ ਦੇ ਦਿੱਤੇ। ਉਹ ਸਲਿੱਪਾਂ ਇਨਕੁਆਰੀ ਦਾ ਹਿੱਸਾ ਨਹੀਂ ਬਣ ਰਹੀਆਂ।
ਉਹ ਇਹਨਾਂ ਲੈ ਕੇ ਜੇਬ 'ਚ ਪਾ ਲਈਆਂ। ਇਹ ਬੰਦਾ ਭੋਲਾ ਸੀਗਾ, ਸ਼ਰੀਫ ਸੀਗਾ, ਇਹਨੂੰ ਇਹਨੇ ਉਹਦੀਆਂ ਸਲਿੱਪਾਂ ਦੀਆਂ ਫੋਟੋ ਸਟੇਟ ਨਹੀਂ ਸੀ ਕਰਾਈਆਂ। ਤੇ ਉਹਦੇ ਬਾਅਦ ਫਿਰ ਇਹ ਹੋਈ ਉਹਨੂੰ ਵੀ ਤੈਨੂੰ ਅਸੀਂ ਬੈਕਡੋਰ ਤੋਂ ਇੰਨੇ ਪੈਸੇ ਦੇ ਦਿਆਂਗੇ, ਤੂੰ ਮੰਨ ਜਾ ਕੇ ਮੇਰੀ ਗਲਤੀ ਨਾਲ ਮੈਂ ਕਰਪਸ਼ਨ ਕੀਤੀ ਆ, ਮੈਂ ਪੈਸੇ ਲੈ ਕੇ ਵੇਚ ਦਿੱਤੀਆਂ। ਤੋ ਇੱਦਾਂ ਦਾ ਉਹਨੂੰ ਧੱਕੇ ਨਾਲ ਕਰਵਾਇਆ ਕਰਵਾਇਆ ਜੋੜ, ਪਰ ਉਹ ਫਿਰ ਵੀ ਉਹ ਬੰਦਾ ਜਿਹੜਾ ਸੀਗਾ ਉਹ ਉਹਨੇ ਜਾਣਕਾਰੀ ਦੇ ਦਿੱਤੀ ਵੀ ਇਹ ਗੱਲ।
ਹੂੰ
ਇਸ ਕਰਕੇ ਉਹ ਜਿਹੜੀਆਂ ਸਲਿੱਪਾਂ ਨੇ ਉਹ ਕਿਹਦੀਆਂ ਸੀਗੀਆਂ ਤੇ ਉਹ ਦੱਸ ਸਕਦੇ ਨੇ ਉਹੀ ਸਕੱਤਰ ਜਿਹੜੇ ਜਿਨ੍ਹਾਂ ਦੀਆਂ ਸਲਿੱਪਾਂ ਆਈਆਂ ਸਾਈਨ ਕੀਤੇ, ਉਹੀ ਦੱਸ ਸਕਦੇ ਵੀ ਇਹ ਕਿੱਧਰ ਜਾਣੇ ਸੀ ਤੇ ਸਾਨੂੰ ਕਿਹਦਾ ਆਰਡਰ ਆਇਆ। ਤੋ ਅੱਜ ਤੁਸੀਂ ਉਹ ਸਰਕਾਰ ਲੱਭਦੀ ਫਿਰੇ ਡੇਰਿਆਂ 'ਚ ਜਾ ਕੇ, ਇਸ ਤਰ੍ਹਾਂ ਸਰੂਪ ਨਹੀਂ ਲੱਭਣੇ।
ਕਿਵੇਂ ਲੱਭਣਗੇ ਫਿਰ?
ਸਰੂਪ ਤੇ ਉਹ ਲੱਭਣਗੇ, ਚਾਰ ਬੰਦੇ ਜਿਹੜੇ ਸੈਕਟਰੀ ਸੀਗੇ ਉਹਨਾਂ ਨੂੰ ਥਾਣੇ ਬੁਲਾਉਣ, ਉਹਨਾਂ ਨੂੰ ਕਹਿਣ ਸਲਿੱਪਾਂ ਕਿਹਦੀਆਂ ਸੀ, ਤੁਹਾਨੂੰ ਕਿਹਨੇ ਆਰਡਰ ਦਿੱਤਾ, ਕਿੱਥੇ ਭੇਜਣੇ ਸੀ ਉਹ, ਜਿੱਥੇ ਉਹ ਇਸ਼ਾਰਾ ਕਰਨ ਉੱਥੇ ਜਾ ਕੇ ਰੇਡ ਕਰਨ
ਹੂੰ
ਤਾਂ ਮਿਲਣੇ, ਏਦਾਂ ਨਹੀਂ ਮਿਲਣੇ।
ਜਿਵੇਂ ਸਰਕਾਰ ਕਰ ਰਹੀ ਬਦਲ।
ਦੇਖੋ ਹਰ ਇੱਕ ਡੇਰੇ 'ਚ ਤੁਸੀਂ ਜਾਣਦੇ ਹੋ ਸਾਡੇ ਪੰਜਾਬ ਦੇ ਪਿੰਡਾਂ 'ਚ ਡੇਰਿਆਂ 'ਚ ਕੋਤਰੀਆਂ ਹੁੰਦੀਆਂ ਇੱਕ ਸੌ ਇੱਕ ਅਖੰਡ ਪਾਠ ਤੇ ਇੱਕ ਸੌ ਇੱਕ ਸਰੂਪ ਤੇ ਹੈਗਾ ਹੀ ਆ ਨਾ, ਉਹ ਤੋਂ ਵੱਧ ਵੀ ਹੋਣਗੇ।
ਹਾਂਜੀ, ਹੂੰ ਬਿਲਕੁਲ। ਹੂੰ
ਤੇ ਪਤਾ ਨਹੀਂ ਕਿਹੜੇ ਜ਼ਮਾਨੇ ਦੇ ਸੰਭਾਲ ਕੇ ਰੱਖੇ ਲੋਕਾਂ ਨੇ ਵੀ ਅਸੀਂ ਉੱਥੇ ਰੇਡ ਕਰੀ ਜਾਈਏ, ਉੱਥੋਂ ਨਹੀਂ ਮਿਲਣਾ ਸਾਨੂੰ ਕੁਛ।
ਸਿੰਘ ਸਾਹਿਬ, ਜਿਸ ਤਰ੍ਹਾਂ ਸਿੱਟ ਪਹਿਲਾਂ ਈਸ਼ਰ ਸਿੰਘ ਉਹਨਾਂ ਦੀ ਸਿੱਟ ਬਣਾਈ ਗਈ, ਹੁਣ ਸਰਕਾਰ ਨੇ ਆਪਣੀ ਸਿੱਟ ਬਣਾਤੀ ਹੈ, ਉਹ ਕੰਮ ਕਰੀ ਜਾਂਦੀ ਹੈ।
ਹੂੰ ਹੂੰ ਹਾਂ
ਤੁਹਾਨੂੰ ਕੀ ਲੱਗਦਾ ਕਿ ਇਹ ਸਿੱਟਾਂ ਬਣਾ ਬਣੂ ਕੇ ਇਹ ਚੋਂ ਨਿਕਲਣਾ ਕੁਛ?
ਨਹੀਂ, ਉਹ ਦੇਖੋ ਇੱਕ ਤੇ ਨਾ ਸਭ ਤੋਂ ਵੱਡੀ ਗੱਲ ਤੇ ਆ ਵੀ ਬੇਈਮਾਨ ਆ ਤੇ ਪ੍ਰਬੰਧਕ ਕਮੇਟੀ ਦਾ ਸਟਾਫ ਤੇ ਉਹਦੇ ਮਾਲਕ, ਜਿਨ੍ਹਾਂ ਦੀ ਵਜ੍ਹਾ ਨਾਲ ਸਰੂਪ ਗਏ। ਇੱਕ ਕਿਲੇ ਵਰਗਾ ਸਾਡਾ ਮੁਕਾਮ ਹੈ, ਉਹਦੇ ਵਿੱਚੋਂ ਇੱਕ ਸਰੂਪ ਚਲੇ ਜਾਵੇ, ਦੋ ਚਲੇ ਜਾਣ ਤੇ ਭੁਲੇਖਾ ਲੱਗ ਸਕਦਾ ਕੋਈ।
ਹੂੰ
ਇੰਨੀ ਵੱਡੀ ਮਾਤਰਾ 'ਚ ਸਰੂਪ ਜਾਣ, ਫਿਰ ਖਜ਼ਾਨਾ ਹੀ ਖਾਲੀ ਹੋ ਜਾਏ, ਲਾਇਬ੍ਰੇਰੀ ਪੂਰੀ ਖਾਲੀ ਹੋ ਜਾਏ ਤੇ ਸਾਨੂੰ ਜਵਾਬ ਨਾ ਮਿਲੇ ਅੱਜ ਤੱਕ, ਇਹ ਕਿੱਦਾਂ ਹੋ ਸਕਦਾ?
ਵੈਸੇ ਤਾਂ ਮਹਾਰਾਜ ਦੇ ਸਰੂਪ ਤਾਂ ਚਲੋ ਸਾਰੇ ਬਰਾਬਰ ਨੇ, ਪਰ ਜਿਹੜੇ ਪੁਰਾਣੇ ਨੇ, ਪੁਰਾਤਨ ਨੇ, ਉਹ ਤਾਂ ਕੋਈ ਪੋਸੀਬਿਲਿਟੀ ਵੀ ਨਹੀਂ ਹੋਣੀ ਚਾਹੀਦੀ ਕਿਸੇ ਚੀਜ਼ ਦੀ ਨਾ।
ਹਾਂ, ਇਹ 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 ਨਾ ਤੇ ਇਹਦੇ ਲਈ ਕੋਈ ਸਿੱਟ ਬਣੀ, ਇਹਦੇ ਲਈ ਕੋਰਟ ਪੁੱਛਦਾ ਰਿਹਾ ਕਈ ਸਾਲ,
ਹੂੰ
ਕੋਰਟ ਪੁੱਛਦਾ ਰਿਹਾ ਕਿ ਸੀਬੀਆਈ ਨੂੰ, ਪਹਿਲਾਂ ਸੀਬੀਆਈ ਨੂੰ ਪੁੱਛਿਆ, ਸਿੱਖਾਂ ਨੇ ਕੀਤੀ ਕਿ ਸਾਡੇ ਸਮਾਨ ਲੈ ਗਏ, ਉਹ ਹਾਈ ਕੋਰਟ ਨੇ ਸੀਬੀਆਈ ਨੂੰ ਪੁੱਛਿਆ, ਦਿੱਲੀ ਸਰਕਾਰ ਨੂੰ ਪੁੱਛਿਆ, ਉਹਨਾਂ ਨੇ ਜਵਾਬ ਦੇ ਦਿੱਤਾ ਕਿ ਸਾਡੀ ਆਹ ਲਿਸਟ ਹੈ ਜੀ, ਅਸੀਂ ਇਹ ਲੈ ਕੇ ਗਏ ਸੀ ਤੇ ਅਸੀਂ ਨੱਬੇ ਤੋਂ ਪਹਿਲਾਂ ਤਿੰਨ ਕਿਸ਼ਤਾਂ 'ਚ ਵਾਪਸ ਕਰਤੇ।
ਵੀ ਦੇਤੇ ਸੀ। ਹੂੰ
ਇਹ ਹੁਣ ਲੈਣ ਵਾਲਿਆਂ ਦੇ ਆਹ ਸਾਈਨ ਨੇ ਤੇ ਇਹ ਪ੍ਰੂਫ ਨੇ ਜਦੋਂ ਅਸੀਂ ਦਿੱਤੇ ਅਖਬਾਰਾਂ 'ਚ ਪੁਰਾਣੀਆਂ ਕੱਢੀਆਂ। ਹੁਣ ਇਹ ਦੱਸਣ ਕੀ ਇਹਨਾਂ ਦਾ ਘਾਟਿਆ, ਉਹ ਅਸੀਂ ਦਈਏ, ਉਹ ਅੱਜ ਦੱਸ ਨਹੀਂ ਪਾਏ।
ਹੂੰ
ਫਿਰ ਉਹ ਸਮਾਨ ਕਿੱਥੇ ਆ, ਪ੍ਰਧਾਨ ਨਹੀਂ ਦੱਸ ਪਾਏ।
ਧਾਮੀ ਹੁਣੀ ਲੰਬੇ ਸਮੇਂ ਤੋਂ ਪ੍ਰਧਾਨ ਨੇਗੇ,
ਹਾਂ,
ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇੱਕ ਤਾਂ ਜਦੋਂ ਵੀ ਕੋਈ ਬਾਦਲ ਪਰਿਵਾਰ ਤੇ ਗੱਲ ਆਉਂਦੀ ਹੈ ਤਾਂ ਉਹ ਬੜੀ ਛੇਤੀ ਜਵਾਬ ਦਿੰਦੇ ਨੇ, ਐਸਜੀਪੀਸੀ ਤੇ ਕੋਈ ਸਵਾਲ ਉੱਠਦਾ ਤਾਂ ਬੜਾ ਸਮਾਂ ਲੱਗ ਜਾਂਦਾ ਉਹਨਾਂ ਨੂੰ ਜਵਾਬ ਦੇਣ ਦੇ ਵਿੱਚ, ਤੇ ਫਿਰ ਕੀ ਹੁੰਦਾ ਕਿ ਅਖੀਰ ਦੇ ਵਿੱਚ ਹੁਣ ਇਹ ਵੀ ਬੜਾ ਰਿਵਾਜ ਚੱਲਿਆ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਰ ਗੱਲ ਤੇ ਢਾਲ ਬਣਾ ਦਿੱਤਾ ਜਾਂਦਾ ਹੈ।
ਹੂੰ ਹੂੰ
ਕਿਵੇਂ ਦੇਖਦੇ ਹੋ ਧਾਮੀ ਸਾਹਿਬ ਦੀ ਇਸ ਪੂਰੀ ਕਾਰਗੁਜ਼ਾਰੀ ਨੂੰ?
ਦੇਖੋ, ਇਸ ਕਰਕੇ ਹੈ ਕਿ ਸਾਡਾ ਪ੍ਰਧਾਨ ਹੋਵੇ, ਇਹ ਸਾਡਾ ਜਥੇਦਾਰ ਹੋਵੇ ਗੜਗੱਜ ਸਿੰਘ, ਇਹਨਾਂ ਦੀ ਵਫਾ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ, ਗੁਰੂ ਘਰ ਨਾਲ ਨਹੀਂ, ਇਹਨਾਂ ਦੀ ਵਫਾ ਬਾਦਲ ਪਰਿਵਾਰ ਨਾਲ ਹੈ। ਇਸ ਕਰਕੇ ਫਟਾਫਟ ਉਹਨਾਂ ਦੀ ਬੋਲੀ ਬੋਲਦੇ ਆ, ਉਹਨਾਂ ਦੀ ਢਾਲ ਬਣਦੇ ਆ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਆਉਂਦੀ ਆ, ਉਦੋਂ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ।
ਹੂੰ ਜਿਸ ਤਰ੍ਹਾਂ
ਇਹ ਅੱਜ ਵੀ ਤੁਸੀਂ ਦੇਖੋ, ਜਿੰਨੀ ਦੇਰ ਤੱਕ ਕਮੇਟੀ ਸਹਿਯੋਗ ਨਹੀਂ ਦਊਗੀ, ਉਨੀ ਦੇਰ ਸਿੱਟ ਕੀ ਕਰੂਗੀ? ਫਿਰ ਸਿੱਟ ਨੂੰ ਬੰਦੇ ਨੂੰ ਨਹੀਂ ਫੜਨ ਦਿੰਦੇ, ਕੋਈ
ਹਾਂਜੀ।
ਬੰਦੇ ਨੂੰ ਫੜਨ ਨਹੀਂ ਦਿੰਦੇ। ਇਹ ਦਖਲਅੰਦਾਜ਼ੀ ਹੋ ਰਹੀ। ਮੈਂ ਮੈਂ ਹੈਰਾਨ ਆ ਕਿ ਪੰਦਰਾਂ ਸਾਲ ਤੋਂ ਇਲੈਕਸ਼ਨ ਨਹੀਂ ਹੋਏ। ਸੈਂਟਰ ਸਰਕਾਰ ਨੇ ਇਹਨਾਂ ਨੂੰ ਪੰਦਰਾਂ ਅਰਬ ਰੁਪਏ ਦੇ ਖਜ਼ਾਨੇ ਤੇ ਸਾਈਨ ਕਰਨ ਦੀ ਪਾਵਰ ਦਿੱਤੀ ਹੋਈ ਧਾਮੀ ਵਰਗਿਆਂ ਨੂੰ, ਵੀ ਖਾਓ ਤੇ ਲੁੱਟੋ ਤੇ ਮਜ਼ੇ ਕਰੋ। ਉਹ ਦਖਲਅੰਦਾਜ਼ੀ ਨਹੀਂ ਸਰਕਾਰ ਦੀ?
ਹੂੰ
ਪੰਦਰਾਂ ਸਾਲ ਤੋਂ ਇਲੈਕਸ਼ਨ ਹੀ ਨਹੀਂ ਹੋਏ ਤੇ ਬਾਦਲ ਪਰਿਵਾਰ ਨੂੰ ਉਹਨਾਂ ਨੇ ਸੈਂਟਰ ਸਰਕਾਰ ਨੇ ਖੁੱਲ੍ਹ ਦਿੱਤੀ ਹੈ, ਤੇ ਇਹ ਸੈਂਟਰ ਸਰਕਾਰ ਦੀ ਦਖਲਅੰਦਾਜ਼ੀ ਕਰਕੇ ਹੋ ਰਹੀ ਆ ਨਾ।
ਬਿਲਕੁਲ। ਹਾਂਜੀ।
ਅਸੀਂ ਇਸੇ ਕਰਕੇ ਬਰਦਾਸ਼ਤ ਕਰ ਰਹੇ ਹਾਂ ਨਾ ਵੀ ਉਹ ਸੰਵਿਧਾਨਕ ਪਾਵਰ ਹੈ ਜੀ, ਸੈਂਟਰ ਸਰਕਾਰ ਨੇ ਇਲੈਕਸ਼ਨ ਨਹੀਂ ਕਰਾਇਆ ਜੀ, ਕੋਈ ਵਜ੍ਹਾ ਹੋਊਗੀ ਜੀ। ਪਰ ਸੈਂਟਰ ਸਰਕਾਰ ਦੀ ਬੇਈਮਾਨੀ ਜਿਹੜੀ ਆ, ਉਹ ਇਹਨਾਂ ਦੇ ਨਾਲ ਰਲੇ ਹੋਏ ਨੇ,
ਹੂੰ
ਉਹਦੇ ਕਰਕੇ ਇਹ ਲੁੱਟ ਰਹੇ ਨੇ। ਦਖਲਅੰਦਾਜ਼ੀ ਤੇ ਇਹ ਆ।
ਹੂੰ
ਫਿਰ ਇਲੈਕਸ਼ਨ ਕਮਿਸ਼ਨ ਸਰਕਾਰ ਦਾ ਨਾ, ਆਪਣਾ ਜੁਡੀਸ਼ੀਅਲ ਕਮਿਸ਼ਨ, ਜੁਡੀਸ਼ੀਅਲ ਕਮਿਸ਼ਨ ਦੇ ਵਿੱਚ ਅੱਧੀ ਤਨਖਾਹ ਜਿਹੜੀ ਆ ਜੱਜਾਂ ਦੀ, ਤਿੰਨ ਜੱਜਾਂ ਦੀ ਕਮੇਟੀ ਦਿੰਦੀ, ਅੱਧੀ ਤਨਖਾਹ ਸਰਕਾਰ ਦਿੰਦੀ। ਉਹ ਉਹਨੂੰ ਇੱਕ ਸੈਸ਼ਨ ਕੋਰਟ ਦੇ ਬਰਾਬਰ ਦਰਜਾ ਮਿਲਿਆ ਹੋਇਆ।
ਬਿਲਕੁਲ।
ਉਹ ਚਾਰ ਸੌ ਗੁਰਦੁਆਰੇ ਜਿਹੜੇ ਉਹ ਸਾਡੇ ਹੈਗੇ ਨੇ ਲੋਕਲ, ਜਿਹੜੇ ਜਿਹੜੇ ਲੋਕਲ ਕਮੇਟੀਆਂ ਜਿਨ੍ਹਾਂ ਕੋਲ ਹੈਗੇ, ਇਤਿਹਾਸਕ ਨੇ, ਉਹ ਜਿਹਨੂੰ ਮਰਜ਼ੀ ਲਾਹ ਕੇ ਰਿਸੀਵਰ ਬਿਠਾ ਦਿੰਦੇ ਆਪਣਾ।
ਹੂੰ
ਉਹ ਜੋ ਮਰਜ਼ੀ ਲੁੱਟਦੇ ਆ, ਘਸੁੱਟ ਕਰਦੇ ਆ, ਜੋ ਕਮੇਟੀ ਦੇ ਕਹਿਣ ਤੇ, ਅਕਾਲੀ ਦਲ ਦੇ ਕਹਿਣ ਤੇ ਉਹ ਕਰਦੇ ਆ। ਉਹ ਆ ਦਖਲਅੰਦਾਜ਼ੀ। ਜੇ ਕੋਈ ਅੱਜ ਸਰਕਾਰ ਪੁੱਛ ਲਵੇ ਜਾਂ ਵੀ ਪੁਲਿਸ ਜਾ ਕੇ ਕਹੇ ਵੀ ਇਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੱਥੇ ਗਏ, ਸਾਨੂੰ ਜਾਣਕਾਰੀ ਦੇ, ਇਹ ਦਖਲਅੰਦਾਜ਼ੀ ਕਾਹਦੀ ਹੈ? ਇਹ ਸਰਕਾਰ ਨੇ ਕੋਈ ਚੋਂ ਕੱਢ ਲੈਣਾ ਇਨਵੈਸਟੀਗੇਸ਼ਨ।
ਹੂੰ ਇਨਵੈਸਟੀਗੇਸ਼ਨ ਦਾ ਹਿੱਸਾ।
ਉਹ ਸਰਕਾਰ ਨੂੰ ਸਹਿਯੋਗ ਨਹੀਂ ਮਿਲ ਰਿਹਾ, ਨਾ ਪੁਲਿਸ ਨੂੰ ਮਿਲ ਰਿਹਾ।
ਹੂੰ
ਤੇ ਦੇਣਾ ਹੈ ਜਿਨ੍ਹਾਂ ਨੇ, ਉਹ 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 ਬਾਦਲ ਦੀ ਵਫਾ ਦੇ ਵਿੱਚ ਉਹ ਬੇਵਫਾਈ ਕਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਨਾਲ। ਇਸ ਕਰਕੇ ਸਾਡਾ ਮਸਲਾ ਹੱਲ ਨਹੀਂ ਹੋ ਰਿਹਾ।
ਭਾਈ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਬਾਦਲ ਪਰਿਵਾਰ ਦੀ ਦਖਲਅੰਦਾਜ਼ੀ ਹੈ, ਉਸ ਤੋਂ ਬਾਅਦ ਅੱਗੇ ਐਸਜੀਪੀਸੀ ਸਾਰੀਆਂ ਚੀਜ਼ਾਂ ਚਲਾ ਰਹੀ ਹੈ। ਬਾਦਲ ਪਰਿਵਾਰ ਦੀ ਗੱਲ ਕਰੀਏ, ਚਲੋ ਖੇਤਰੀ ਪਾਰਟੀ ਹੈ, ਕੁਰਬਾਨੀਆਂ ਵਾਲੀ ਪਾਰਟੀ ਹੈ, ਪਰ ਕੌਮ ਇਹ ਵੀ ਜਾਣਨਾ ਚਾਹੁੰਦੀ ਹੈ ਕਿ ਬਾਦਲ ਪਰਿਵਾਰ ਕੋਲੇ ਕੀ ਹੱਕ ਹੈ ਕਿ ਉਹ ਐਸਜੀਪੀਸੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਇੰਨੀ ਦਖਲਅੰਦਾਜ਼ੀ ਕਰ ਰਹੇ, ਉਹਨਾਂ ਕੋਲੇ ਇਹੋ ਜਿਹੀ ਕੀ ਪਾਵਰ ਹੈ?
ਦੇਖੋ, ਇਹ ਕੌਮੀ ਪਾਰਟੀ ਸੀ, ਕੁਰਬਾਨੀਆਂ ਵਾਲੀ ਪਾਰਟੀ ਸੀ, ਤਾਂ ਹੀ ਅਸੀਂ ਇੱਥੋਂ ਤੱਕ ਪਹੁੰਚੇ। ਪਰ ਇਹ ਜਦੋਂ ਦਾ ਬਾਦਲ ਦਾ ਗਲਬਾ ਇਹ 'ਚ ਪਿਆ ਪੱਚੀ ਤੀਹ ਸਾਲ ਤੋਂ, ਉਸ ਟਾਈਮ ਤੋਂ ਉਹਨੇ ਬਾਦਲ ਪਰਿਵਾਰ ਨੇ ਇਹਨੂੰ ਆਪਣੇ ਪਰਿਵਾਰ ਦੀ ਜਾਇਦਾਦ ਬਣਾ ਲਿਆ। ਉਸ ਟਾਈਮ ਤੋਂ ਇੱਕ ਪਾਵਰ ਸੀ ਦਸਮ ਪਾਤਸ਼ਾਹ ਨੇ ਦਿੱਤੀ ਪੰਜ ਪਿਆਰੇ ਸਾਜਨ ਦੀ, ਤੇ ਉਹ ਹੁੰਦੇ ਸੀਗੇ ਸਿਲੈਕਸ਼ਨ, ਤੇ ਉਹ ਪਦਵੀ ਹੁੰਦੀ ਸੀ ਇੱਕ ਜਿਹੜੀ ਪੰਥ ਤੇ ਗ੍ਰੰਥ ਦੇ ਨਾਲ ਅਕਾਲ ਤਖਤ ਤੇ ਸੁਸ਼ੋਭਿਤ ਹੁੰਦੀ ਸੀ, ਉਹਨੂੰ ਨੌਕਰੀ 'ਚ ਬਦਲ ਦਿੱਤਾ। ਗੜਗੱਜ ਵਰਗੇ ਜਿਹੜੇ ਚੱਪਲਾਂ ਚੁੱਕ ਕੇ ਅੱਗੇ ਖੜੀਆਂ ਪਾਉਂਦੇ ਆ, ਉਹਨਾਂ ਦੀਆਂ ਜਨਾਨੀਆਂ ਦੇ ਪੈਰ ਧੋਂਦੇ ਆ ਹਰਿਮੰਦਰ ਸਾਹਿਬ ਗਈਆਂ ਦੇ, ਉਹਨਾਂ ਨੂੰ ਜਥੇਦਾਰ ਬਣਾਉਣ ਲੱਗ ਪਏ। ਤੋ ਸਾਡਾ ਤਹਿਸ ਨਹਿਸ ਹੋ ਗਿਆ ਸਾਰਾ ਕੁਛ। ਜਿਹੜੇ ਵੱਡੇ ਵੱਡੇ ਲੀਡਰ ਸੀ ਉਹਨਾਂ ਨੂੰ ਤੇ ਘਰ ਦਿਖਾਤਾ ਉਹਨਾਂ ਦਾ, ਪਰ ਰਿਸ਼ਤੇਦਾਰ ਪਾਲਣ ਲੱਗ ਪਏ। ਜਦੋਂ ਰਾਜ ਭਾਗ ਆਇਆ ਤੇ ਰਾਜ ਭਾਗ ਜਿਹੜਾ ਉਹਦੀ ਲੁੱਟ ਜਿਹੜੀ ਇਹਦੇ ਰਿਸ਼ਤੇਦਾਰਾਂ ਨੇ ਕੀਤੀ, ਜਿਹੜੇ ਸਾਡੇ ਪੁਰਾਣੇ ਅਕਾਲੀ ਸੀ ਉਹ ਮਾਰੇ ਗਏ। ਉਹੀ ਵਜ੍ਹਾ ਨਾਲ ਅੱਜ ਪਾਰਟੀ ਜ਼ਮੀਨ ਦੇ ਨਾਲ ਜੁੜੀ ਹੋਈ ਹੈ, ਜ਼ਮੀਨ ਦੇ ਨਾਲ ਮਿਲੀ ਹੋਈ ਹੈ, ਲੰਮੇ ਪਈ ਹੋਈ ਹੈ, ਇਹਨੂੰ ਰਾਹ ਨਹੀਂ ਲੱਭ ਰਿਹਾ ਕਿੱਧਰ ਜਾਣਾ।
ਹੂੰ ਪਰ ਉਹ ਤਾਂ ਕਹਿੰਦੇ ਸਤਾਈ ਚ ਜਿੱਤ ਜਾਣਾ ਹੀ ਸੀ।
ਹਾਂ, ਉਹ ਕਹੀ ਜਾਣ ਜੋ ਮਰਜ਼ੀ ਕਹੀ ਜਾਣ, ਮੂੰਹ ਉਹਨਾਂ ਦਾ, ਜ਼ਬਾਨ ਉਹਨਾਂ ਦੀ ਹੈ, ਆਪਾਂ ਕੀ ਕਰ ਸਕਦੇ?
ਜੀ ਜੀ ਆਪਾਂ ਜਥੇਦਾਰ ਗੜਗੱਜ ਉਹਨਾਂ ਦੀ ਗੱਲ ਕਰਦੇ ਹਾਂ, ਤੁਸੀਂ ਜ਼ਿਕਰ ਕੀਤਾ ਹੈ ਜਿਸ ਤਰ੍ਹਾਂ ਦੀ ਕਾਰਗੁਜ਼ਾਰੀ, ਕਿਉਂਕਿ ਤੁਸੀਂ ਵੀ ਉਸ ਅਹੁਦੇ ਤੇ ਰਹਿ ਚੁੱਕੇ ਹੋ, ਤੁਸੀਂ ਬਹੁਤ ਬਿਹਤਰ ਤਰੀਕੇ ਦੇ ਨਾਲ ਜਾਣਦੇ ਹੋ ਜਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੁਣ ਜਿਹੜੇ ਮੌਜੂਦਾ ਜਥੇਦਾਰ ਨੇ ਉਹਨਾਂ ਦੀ ਹੈ।
ਹੂੰ
ਉਹ ਜਾਂਦੇ ਨੇ, ਪ੍ਰਚਾਰ ਵੀ ਕਰਦੇ ਨੇ, ਉਸ ਤੋਂ ਬਾਅਦ ਲੋਕਾਂ ਨੂੰ ਇਹ ਵੀ ਕਹਿੰਦੇ ਨੇ ਕਿ ਸਾਬਤ ਸੂਰਤ ਸਿੱਖ ਬਣੋ, ਪਰ ਬਾਵਜੂਦ ਉਸਦੇ ਜਿਹੜੀਆਂ ਚੀਜ਼ਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜੀਆਂ ਹੋਈਆਂ ਨੇ, ਐਸਜੀਪੀਸੀ ਦਾ ਕੋਈ ਸਵਾਲ ਹੁੰਦਾ ਹੈਗਾ, ਉਹ ਅੱਗੇ ਆ ਕੇ ਖੜ ਜਾਂਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਕਿੰਨੀ ਮਰਿਆਦਾ ਰਹਿ ਗਈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਇਸ ਸਮੇਂ?
ਦੇਖੋ, ਇਹ ਗੜਗੱਜ ਵਰਗੇ ਤੇ ਅਕਾਲ ਤਖਤ ਦੇ ਜਥੇਦਾਰ ਨਹੀਂ ਕਹੇ ਜਾ ਸਕਦੇ, ਤੇ ਕਲੰਕ ਕਹਿ ਸਕਦੇ ਅਕਾਲ ਤਖਤ ਤੇ ਲੱਗੇ।
ਹੂੰ
ਜਥੇਦਾਰ ਰਾਤ ਨੂੰ ਦੋ ਵਜੇ ਚੋਰਾਂ ਦੀ ਤਰ੍ਹਾਂ ਪੱਗ ਲਵੇ ਤੇ ਕਿਉਂ ਲਵੇ? ਜੇ ਕੋਈ ਇਹਨੂੰ ਚੋਰਾਂ ਦੀ ਤਰ੍ਹਾਂ ਦੇਵੇ ਤੇ ਕਿਉਂ ਦੇਵੇ?
ਹੂੰ
ਜਿਸ ਬੰਦੇ ਨੇ ਸਾਰੀ ਕੌਮ ਦੀ ਖਿਦਮਤ ਕਰਨੀ ਹੈ, ਸੇਵਾ 'ਚ ਹਾਜ਼ਰੀ ਲਵਾਉਣੀ ਹੈ, ਉਹ ਚੋਰਾਂ ਦੀ ਤਰ੍ਹਾਂ ਰਾਤ ਨੂੰ ਪੱਗ ਕਿਉਂ ਲਵੇ? ਫਿਰ ਕੋਈ ਜਾਣ ਪਛਾਣ ਸੰਗਤ ਲਈ ਜਾਣ ਪਛਾਣ ਕੋਈ ਇਹਦੀ ਇਹਦੀ ਬੈਕਗਰਾਉਂਡ ਇਸ ਬੰਦੇ ਦੀ, ਸਿਰਫ ਸੁਖਬੀਰ ਦੀ ਚਿਮਚਾਗਿਰੀ, ਸਰਨੇ ਦੀ ਚਮਚਾਗਿਰੀ।
ਹੂੰ
ਇਹ ਇਹ ਨਾ ਇਹੀ ਗੱਲਾਂ ਨੇ ਜਿਨ੍ਹਾਂ ਨੇ ਸਾਡੀ ਪਾਰਟੀ ਦਾ ਨਾਸ ਮਾਰਿਆ, ਜਿਨ੍ਹਾਂ ਨੇ ਪਰੰਪਰਾਵਾਂ ਤੇ ਸਿਧਾਂਤਾਂ ਦਾ ਨਾਸ ਕੀਤਾ, ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਅਸੀਂ ਕਿਸੇ ਪਾਸੇ ਲੱਗ ਨਹੀਂ ਰਹੇ। ਜਿਹਨੂੰ ਸਰਕਾਰ ਨੂੰ ਕੋਈ ਜਵਾਬਦੇਹ ਨਹੀਂ ਹੋ ਰਹੇ ਤੁਸੀਂ ਤੇ ਅਕਾਲ ਤਖਤ ਨੂੰ ਅੱਗੇ ਕਰ ਦਿਓ।
ਅਕਾਲ ਤਖਤ ਨੂੰ ਢਾਲ ਬਣਾ ਕੇ ਵਰਤੋ, ਆਪਣੀ ਜਾਨ ਬਚਾਓ, ਲੋਕਾਂ ਦੀ ਸਿੰਪੈਥੀ ਲਓ। ਇਹ ਇਹ ਇਹੀ ਵਜ੍ਹਾ ਆ ਜਿਹੜੀ ਜਿਹਦੀ ਵਜ੍ਹਾ ਨਾਲ ਅਸੀਂ ਲੀਹ ਤੋਂ ਲਹਿ ਗਏ।
ਹੂੰ ਜੀ। ਭਾਈ ਸਾਹਿਬ, ਇਹ ਜਥੇਦਾਰ ਤਾਂ ਚਲੋ ਪਿਛਲੇ ਜਥੇਦਾਰ ਸਾਹਿਬ ਦੀ ਗੱਲ, ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਣ, ਗਿਆਨੀ ਰਘਬੀਰ ਸਿੰਘ ਜੀ ਹੋਣ, ਵੱਖ-ਵੱਖ ਤਖਤਾਂ ਦੇ।
ਹਾਂ ਹਾਂ
ਜਦੋਂ ਹੁਣ ਸਾਰਾ ਕੁਝ ਹੋਇਆ, ਗਿਆਨੀ ਰਘਬੀਰ ਸਿੰਘ ਨੇ ਵੀ ਗਲਤੀ ਮੰਨ ਲਈ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੇ ਉਹ ਸਾਰਾ ਕੁਝ ਛੱਡ ਕੇ ਸਿਆਸਤ ਦੇ ਵਿੱਚ ਆ ਗਏ। ਐਜ਼ ਆ ਜਥੇਦਾਰ ਕੀ ਇਹ ਚੀਜ਼ਾਂ ਕਰਨੀਆਂ ਵੈਸੇ ਤਾਂ ਗਲਤ ਨੇ, ਹਨਾ, ਬਿਲਕੁਲ ਗਲਤ ਨੇ, ਪਰ ਜਿਸ ਤਰ੍ਹਾਂ ਉਹਨਾਂ ਨੇ ਮੰਨਿਆ ਮੈਂ ਮਾਫੀ ਦਿੱਤੀ ਹੈ, ਮੈਂ ਸਾਰੀਆਂ ਚੀਜ਼ਾਂ ਮੰਨਦਾ, ਗਿਆਨੀ ਹਰਪ੍ਰੀਤ ਸਿੰਘ ਸਾਰਾ ਕੁਝ ਛੱਡ ਕੇ ਸਿਆਸਤ 'ਚ ਆ ਗਏ, ਉਸ ਅਹੁਦੇ ਦੀ ਜਿਹੜੀ ਮਰਿਆਦਾ ਲੋਕਾਂ ਦੇ ਵਿੱਚ ਸੀ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਮੈਂ ਤਾਂ ਦੇਖੋ, ਇਹ ਗੜਗੱਜ ਸਿੰਘ ਦੇ ਵੱਡੇ ਭਰਾ ਹੀ ਨੇ ਜਿਹੜੇ ਕਿਸੇ ਦੂਸਰੇ ਥਾਂ ਤੇ ਆਏ। ਇਹਨਾਂ ਤੋਂ ਪਹਿਲਾਂ ਵੀ ਕਿਸੇ ਦਾ ਜਿਹਦੀ ਪੱਗ ਲੱਥੀ ਆ, ਉਹ ਜਦੋਂ ਬੈਠਾ ਉਸ ਤੋਂ ਪਹਿਲਾਂ ਵੀ ਕਿਸੇ ਦੀ ਪੱਗ ਲੱਥੀ ਹੈ। ਤੇ ਇਹਦਾ ਤੁਸੀਂ ਹਿਸਟਰੀ ਦੇਖੋ, ਇਹਦੇ ਬਾਪ ਤੋਂ ਲੈ ਕੇ ਅੱਜ ਤੱਕ ਜਿਹੜੀ ਜਥੇਦਾਰ ਬਦਲਣ ਦੀ, ਇਹ ਇਹੀ ਸਾਡਾ ਨੁਕਸਾਨ ਹੈ।
ਪਰ ਕੋਈ ਢੰਗ ਤਰੀਕਾ ਨਹੀਂ ਹੈ ਜੀ, ਇਹ ਤਾਂ ਢੰਗ ਤਰੀਕਾ ਤਾਂ ਹੈ ਹੀ ਨਹੀਂ ਕੋਈ ਵੀ ਕਦੋਂ ਲਾਉਣਾ ਹੈ, ਕਿਵੇਂ ਲਾਉਣਾ ਹੈ।
ਅੱਜ ਤੁਸੀਂ ਦੇਖੋ ਇਹ, ਹਾਂਜੀ, ਨਹੀਂ, ਮੈਂ ਕਿਹਾ ਉਹੀ ਹੈ, ਉਹੀ ਵਜ੍ਹਾ ਆ, ਉਹੀ ਵਜ੍ਹਾ ਹੈ ਕਿ ਸਾਡਾ ਨੁਕਸਾਨ ਹੋਇਆ। ਵਰਨਾ ਇਹ ਪਦਵੀਆਂ ਸੀਗੀਆਂ ਭਾਈ ਮਨੀ ਸਿੰਘ ਜੀ ਦੀਆਂ, ਜਿੱਥੇ ਉਹ ਬੰਦ-ਬੰਦ ਕਟਵਾ ਗਏ, ਪਰ ਉਹਨਾਂ ਸਿਧਾਂਤ ਨਹੀਂ ਪਿੱਛੇ ਪੈਣ ਦਿੱਤਾ, ਸਿਧਾਂਤ ਨੂੰ ਖੋਰਾ ਨਹੀਂ ਲੱਗਣ ਦਿੱਤਾ। ਬਾਬਾ ਬੁੱਢਾ ਜੀ ਵਰਗੇ ਇਹ ਪਦਵੀਆਂ ਸੀਗੀਆਂ ਉਹਨਾਂ ਦੀਆਂ ਜਿਹੜੇ ਮਾਲਕ ਸੀ ਸਾਡੀ ਕੌਮ ਦੇ, ਤੇ ਪਦਵੀਆਂ ਅੱਜ ਉਹਨਾਂ ਨੂੰ ਮਿਲ ਗਈਆਂ ਜਿਹੜੇ ਇੱਕ ਪ੍ਰਮਾਤਮਾ ਤੋਂ ਟੁੱਟੇ ਹੋਏ ਤੇ ਬੇਮੁਖ ਹੋਏ ਤੇ ਰਾਜਸੀ ਤੇ ਲਾਲਚੀ ਤੇ ਵਪਾਰੀ ਪਰਿਵਾਰ ਦੇ ਨੌਕਰ ਬਣ ਕੇ ਇੱਥੇ ਉਹ ਭੋਗ ਰਹੇ ਨੇ ਉਸੇ ਪਦਵੀ ਨੂੰ, ਗੜਗੱਜ ਵਰਗੇ।
ਹੂੰ ਜੀ। ਭਾਈ ਸਾਹਿਬ ਅੱਗੇ
ਇੱਕ ਗੁਰਬਾਣੀ 'ਚ ਸ਼ਬਦ ਹੁੰਦਾ, ਹੋਰਿਓ ਗੰਗ ਵਹਾਈਆਂ ਦੁਨਿਆਈ ਆਖੇ ਕਿਕਿਆਂ, ਗੰਗਾ ਦੂਸਰੇ ਪਾਸੇ ਨੂੰ ਵਹਿ ਵਹਿ ਤੁਰੀ।
ਹੂੰ
ਇੱਥੇ ਅਸੀਂ ਇਹ ਕੁਝ ਦੇਖ ਰਹੇ ਹਾਂ
ਜੀ। ਭਾਈ ਸਾਹਿਬ, ਪਿਛਲੇ ਦਿਨ ਨਾ ਨਾਭਾ ਰਿਆਸਤ ਦੇ ਜਿਹੜੇ ਹੈਗੇ ਨੇ ਵਾਰਿਸ, ਉਹਨਾਂ ਦੀ ਦਸਤਾਰਬੰਦੀ ਹੁੰਦੀ ਆ।
ਜੀ।
ਦਸਤਾਰਬੰਦੀ ਤੇ ਐਸ ਜੀ ਪੀ ਸੀ ਦੇ ਪ੍ਰਧਾਨ ਸਾਹਿਬ, ਮੈਂਬਰ, ਬੜੀਆਂ ਸ਼ਖਸੀਅਤਾਂ ਜਾਂਦੀਆਂ ਨੇ। ਉਹਨਾਂ ਦੇ ਵਿੱਚ ਡੇਰਾ ਬਿਆਸ ਦੇ ਮੁਖੀ ਵੀ ਜਾਂਦੇ ਨੇ, ਹਾਲਾਂਕਿ ਉਹਨਾਂ ਦੀਆਂ ਤਸਵੀਰਾਂ ਵੀ ਪਹਿਲਾਂ ਵਾਲੀਆਂ ਉਸ ਤੋਂ ਬਾਅਦ ਕੰਟਰੋਵਰਸ਼ੀਅਲ ਹੋਈਆਂ ਵੀ ਉਹ ਵਾਇਰਲ ਹੋ ਰਹੀਆਂ ਨੇ।
ਹਾਂਜੀ।
ਜਿਹੜੀ ਉਹ ਦਸਤਾਰਬੰਦੀ ਹੋਈ ਹੈ ਅੱਜ ਦੇ ਸਮੇਂ ਦੇ ਵਿੱਚ, ਤੁਸੀਂ ਕਿਵੇਂ ਦੇਖਦੇ ਹੋ? ਉਹਦੀ ਕੋਈ ਮਹੱਤਤਾ ਹੈ, ਨਹੀਂ ਹੈ, ਕਿਉਂ, ਕਿਵੇਂ, ਕੀ? ਕਿਉਂਕਿ ਉਹ ਇੱਕ ਹਾਈਲਾਈਟ ਬੜਾ ਹੋਇਆ। ਹੁਣ ਉਹ ਕਹਿੰਦੇ ਜੀ ਸਾਡਾ ਰਾਜ ਆ ਜਾਣਾ ਹੈਗਾ, ਅਸੀਂ ਦਸਤਾਰਬੰਦੀ ਕਰਾ ਲਈ ਹੈ, ਇਹ ਚਰਚਾਵਾਂ ਨੇ, ਇਹਨੂੰ ਦੇਖਦੇ ਕਿਵੇਂ ਹੋ?
ਹੂੰ ਦੇਖੋ, ਇੱਕ ਜਿਹੜੇ ਰਾਜਾ ਪ੍ਰਦੁਮਨ ਸਿੰਘ ਸੀ, ਰਾਜਾ ਹੀਰਾ ਸਿੰਘ ਸੀਗੇ, ਬੜੇ ਸਨਮਾਨਯੋਗ ਸ਼ਖਸੀਅਤਾਂ ਹੋਈਆਂ ਨੇ। ਰਾਜਾ ਹੀਰਾ ਸਿੰਘ ਜਿਹੜਾ ਉਹ ਪੂਰਨ ਤੌਰ ਤੇ ਗੁਰਸਿੱਖ ਤੇ ਗੁਰੂ ਦੇ ਨਾਲ, ਗੁਰੂ ਦੀ ਭੈਮ ਭਾਵਨੀ ਦੇ ਨਾਲ ਜੁੜਿਆ ਹੋਇਆ ਸੀ, ਔਰ ਇਹੀ ਵਜ੍ਹਾ ਹੈ ਕਿ ਉਹਨਾਂ ਨੇ ਭਾਈ ਕਾਹਨ ਸਿੰਘ ਨਾਭਾ ਵਰਗੇ ਵਿਦਵਾਨ ਸਾਨੂੰ ਦਿੱਤੇ।
ਹੂੰ
ਉਹਨਾਂ ਨੂੰ ਉਹਨਾਂ ਨੇ ਆਪਣੇ ਕੋਲ ਰੱਖਿਆ ਤੇ ਬੜੇ ਬੜੀ ਉਹਨਾਂ ਦੇ ਉਹਨਾਂ ਨੂੰ ਗੁਰੂ ਸਾਹਿਬ ਜੀ ਦੇ ਇਤਿਹਾਸ ਬਾਰੇ ਜਾਂ ਗੁਰਬਾਣੀ ਬਾਰੇ ਉਹਨਾਂ ਤੋਂ ਨੌਲੇਜ ਵੀ ਲਈ ਤੇ ਉਹਨਾਂ ਸੰਗਤ ਦੇ ਭਲੇ ਲਈ ਵੀ ਉਹਨਾਂ ਨੂੰ ਵਰਤਿਆ।
ਜੀ।
ਰਿਪੁਦਮਨ ਸਿੰਘ ਸੀਗਾ, ਇਹ ਬੜਾ ਦੇਸ਼ ਭਗਤ ਸਿੱਖ ਸੀਗਾ, ਰਾਜਾ ਸੀਗਾ ਤੇ ਇਹ ਇਹਨਾਂ ਨੇ ਅੰਗਰੇਜ਼ਾਂ ਦੀ ਇਹ ਨਹੀਂ ਸੀ ਮੰਨੀ, ਉਹਨੂੰ ਉਹਨਾਂ ਨੇ ਕਾਲੇ ਪਾਣੀਆਂ ਭੇਜਤਾ ਸੀ।
ਹੂੰ।
ਤੇ ਇੱਥੇ ਵੱਡੇ ਵੱਡੇ ਜਿਹੜੇ ਦੂਸਰੇ ਸੀਗੇ ਰਿਆਸਤਾਂ ਦੇ ਰਾਜੇ, ਉਹ ਮੰਨਦੇ ਰਹੇ, ਪਰ ਰਿਪੁਦਮਨ ਸਿੰਘ ਨੇ ਨਹੀਂ ਸੀ ਮੰਨੀ। ਇਹ ਇਹ ਬੱਚਾ ਉਹਦਾ ਵਾਰਸ ਹੈ ਤੇ ਇਹ ਮਾਣ ਕਰ ਸਕਦਾ ਹੈ ਆਪਣੇ ਬਜ਼ੁਰਗਾਂ ਦੀ ਕਮਾਈ ਤੇ, ਪਰ ਅੱਗੇ ਭਵਿੱਖ ਜਿਹੜਾ ਉਹ ਜੋ ਸੋਚਦਾ ਉਹ ਜ਼ਰੂਰੀ ਨਹੀਂ ਉਸ ਤਰ੍ਹਾਂ ਹੋਵੇ, ਪਰ ਆਪਣੇ ਬਜ਼ੁਰਗਾਂ ਦੀ ਉਹ ਆਨ ਸ਼ਾਨ ਤੇ ਮਾਣ ਕਰਨਾ ਜਾਂ ਫਖਰ ਕਰਕੇ ਉਸੇ ਲੀਹ ਤੇ ਚੱਲਣਾ ਚੰਗੀ ਗੱਲ ਹੈ।
ਹਾਂਜੀ। ਪਰ ਜਿਸ ਤਰ੍ਹਾਂ ਇਹਨੂੰ ਸੋਸ਼ਲ ਮੀਡੀਆ ਤੇ ਹਾਈਲਾਈਟ ਕੀਤਾ ਗਿਆ, ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਦੱਸਿਆ ਗਿਆ ਵੀ ਹੁਣ ਤਾਂ ਬਸ ਬੱਲੇ ਬੱਲੇ ਹੈ ਜੀ, ਸਾਡਾ ਰਾਜ ਆ ਜਾਣਾ ਹੈਗਾ, ਇਹ ਬੱਚਾ ਦੇਖੋ ਕਿਸ ਤਰ੍ਹਾਂ ਭਾਵੁਕ ਹੋ ਰਿਹਾ ਹੈ।
ਹਾਂਜੀ, ਦੇਖੋ ਇਹ ਤੇ ਇਹਨਾਂ ਦੇ ਆਪਣੇ ਖਿਆਲ ਨੇ, ਆਪਣੇ ਖਿਆਲ ਨੇ, ਕਿਉਂਕਿ ਇਹ ਉਹ ਰਾਜਾ ਪ੍ਰਥਾ ਨਹੀਂ ਹੈਗੀ, ਇਹ ਲੋਕਤੰਤਰ ਹੈ।
ਹੂੰ।
ਲੋਕਤੰਤਰ ਦੇ ਵਿੱਚ ਵੋਟਾਂ ਪਾਉਣ ਕਰਕੇ ਜਿਹੜਾ ਨਾ ਇਹ ਸਿਸਟਮ ਜਿਹੜਾ ਹੈ ਇਹਨੂੰ ਹਿਲਾਇਆ ਜਾ ਸਕਦਾ। ਅੱਜ ਅਸੀਂ ਪੰਦਰਾਂ ਸਾਲ ਹੋ ਗਏ ਆ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਜਿਹੜੀ ਉਹਨੂੰ ਹੋਈ ਨੂੰ, ਤੇ ਪ੍ਰਬੰਧਕ ਕਮੇਟੀ 'ਚ ਜਿਹੜੀ ਲੁੱਟ ਖਸੁੱਟ ਹੋ ਰਹੀ ਉਹਨੂੰ ਅਸੀਂ ਨਹੀਂ ਚੇਂਜ ਕਰ ਪਾ ਰਹੇ।
ਨਹੀਂ ਕਰਾ ਪਾਈ। ਹੂੰ।
ਹੁਣ ਕੀ ਕਰੀਏ ਅਸੀਂ, ਮੱਸੇ ਰੰਗੜ ਵਾਲੀ ਲੜਾਈ ਲੜੀਏ
ਜੀ।
ਜਾਂ ਇੱਕੋ ਤਰੀਕਾ ਹੁਣ ਨਨਕਾਣਾ ਸਾਹਿਬ ਜਿਸ ਤਰ੍ਹਾਂ ਆਜ਼ਾਦ ਕਰਾਇਆ ਸੀ ਉਹਨੂੰ ਕਮੇਟੀ ਨੂੰ ਕਰਾਈਏ? ਇਹ ਦੋ ਗੱਲਾਂ ਰਹਿ ਗਈਆਂ।
ਹੂੰ। ਜੀ।
ਤੋ ਮੈਂ ਮਹਿਸੂਸ ਕਰਦਾ ਕਿ ਇਹ ਬੱਚੇ ਦੀ ਭਾਵਨਾ ਜਿਹੜੀ ਹੈ ਬਹੁਤ ਉੱਚੀ ਸੁੱਚੀ ਹੋਣੀ ਚੰਗੀ ਗੱਲ ਹੈ, ਪਰ ਜਿਹੜੇ ਇਹ ਵੀ ਹੁਣ ਮੇਰਾ ਰਾਜ ਆ ਗਿਆ ਜਾਂ ਐ ਹੋ ਗਿਆ, ਇਹ ਗੱਲਾਂ ਜਿਹੜੀਆਂ ਖਿਆਲ ਹੁੰਦੇ ਨੇ, ਉੱਚੇ ਖਿਆਲ। ਅੱਜ ਅਸੀਂ ਰੋਜ਼ ਅਰਦਾਸ ਕਰਦੇ ਹਾਂ, ਰਾਜ ਕਰੇਗਾ ਖਾਲਸਾ, ਤੋ ਇਹੀ ਇਹੀ ਖਿਆਲ ਹੀ ਨੇ, ਮਨ ਨੂੰ ਆਪਣੇ ਮਨ ਦੇ ਵਲਵਲੇ ਉੱਚੇ ਰੱਖਣੇ ਖਿਆਲ ਹੀ ਨੇ।
ਖਾਲਸਾ। ਜੀ ਜੀ। ਜੀ। ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਗੱਲਬਾਤ ਜਿਹੜੀ ਉਹ ਸਾਂਝੀ ਕੀਤੀ ਤੇ ਵਿਸਥਾਰ ਦੇ ਵਿੱਚ ਸਾਰਾ ਕੁਝ ਦੱਸਿਆ।
ਹਾਂਜੀ,
ਧੰਨਵਾਦ ਬਹੁਤ ਬਹੁਤ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਸੋ ਸਨ ਭਾਈ ਰਣਜੀਤ ਸਿੰਘ, ਜਿਨ੍ਹਾਂ ਨੇ ਆਪਣੀਆਂ ਜਿਹੜੀਆਂ ਭਾਵਨਾਵਾਂ ਨੇ, ਆਪਣੇ ਆਪਣੇ ਵਿਚਾਰ ਨੇ ਜਿਹੜੇ ਬਹੁਤ ਸਾਰੇ ਵਿਸ਼ਿਆਂ ਦੇ ਉੱਪਰ ਸਾਂਝੇ ਕੀਤੇ ਨੇ, ਕਿਉਂਕਿ ਅਕਸਰ ਬਾਦਲ ਪਰਿਵਾਰ ਦੇ ਨਾਲ ਇਹਨਾਂ ਦੀ ਲੰਬਾ ਸਮਾਂ ਹੋਇਆ ਹੈ ਕਿ ਜਦੋਂ ਆਹਮੋ ਸਾਹਮਣੇ ਤਕਰਾਰਾਂ ਰਹੀਆਂ ਨੇ, ਬਾਦਲ ਪਰਿਵਾਰ ਪਰੇ ਬੜੇ ਖੁਲਾਸੇ ਕਰਦੇ ਰਹੇ ਨੇ, ਲੰਬਾ ਸਮਾਂ ਜੇਲ੍ਹ ਵੀ ਕੱਟ ਕੇ ਆਏ ਨੇ, ਬੜੀਆਂ ਚੀਜ਼ਾਂ ਇਹਨਾਂ ਦੀ ਜ਼ਿੰਦਗੀ 'ਚ ਰਹੀਆਂ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਅੱਜ ਦੀ ਇਹ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ। ਫਿਰ ਕਿਸੇ ਹੋਰ ਗੱਲਬਾਤ ਦੇ ਨਾਲ ਹਾਜ਼ਰ ਹੋਵਾਂਗੇ। ਮੇਰੇ ਨਾਲ ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼।